ਹੜ੍ਹ ਪ੍ਰਭਾਵਿਤ ਲੋਕਾਂ ਵਾਸਤੇ, ਸੰਗਤਾਂ ਵਾਸਤੇ ਸ਼ਹੀਦ ਸਿੰਘ ਫਾਊਂਡੇਸ਼ਨ ਵੱਲੋਂ ਸਾਡੇ ਡਾਕਟਰ ਟਹਿਲ ਸਿੰਘ ਜੀ ਤੇ ਬਾਬਾ ਸ਼ਾਮ ਸਿੰਘ ਜੀ, ਹੋਰ ਵੀ ਇਹਨਾਂ ਦੇ ਨਾਲ ਜਿੰਨੇ ਵੀ ਪਤਵੰਤੇ ਸੱਜਣ ਨੇ, ਸੰਜੋਗੀ ਸੱਜਣ ਨੇ, ਦਾਨੀ ਸੱਜਣ ਨੇ, ਉਹਨਾਂ ਨੇ ਇਹ ਮੈਡੀਕਲ ਕੈਂਪ ਲਾਇਆ, ਫ੍ਰੀ ਦਵਾਈਆਂ ਇੱਥੇ ਦੇ ਰਹੇ ਨੇ, ਨਾਲ ਚਾਹ ਦਾ ਲੰਗਰ ਵੀ ਚੱਲ ਰਿਹਾ ਹੈ।
ਇਹ ਜੀ ਕੈਂਪ ਅੱਜ ਨਹੀਂ, ਇਹਦੀ ਆਉਣ ਵਾਲੇ ਲੰਮੇ ਸਮੇਂ ਤੱਕ ਜਿਹੜਾ ਸਾਡਾ ਕੈਂਪ ਚੱਲੂ, ਇਹਦੇ 'ਚ ਫ੍ਰੀ ਕਾਸਟ ਅਸੀਂ ਟੈਸਟ ਕਰਾਂਗੇ, ਜੋ RFT, LFT, lipid profile, ਜੋ ਜੈਨੂਅਨ ਟੈਸਟ 1100-1200 ਦੇ ਬਾਜ਼ਾਰ 'ਚ ਹੁੰਦੇ, ਉਹ ਬਾਬਾ ਜੀ ਵੱਲੋਂ ਸਾਨੂੰ ਹੁਕਮ ਹੋਇਆ ਹੈ, ਬਿਲਕੁਲ ਬਾਬਾ ਇੰਦਰ ਸਿੰਘ ਚੈਰੀਟੇਬਲ ਲੈਬੋਰਟਰੀ ਵੱਲੋਂ ਬਿਲਕੁਲ ਫ੍ਰੀ ਕਰ ਰਹੇ ਹਾਂ ਔਰ ਇਹ ਲੰਮਾ ਸਮਾਂ ਚੱਲੂ। ਨਾਲ ਅਸੀਂ ਮੈਡੀਕਲ ਕੈਂਪ ਵੀ ਲਵਾਇਆ, ਹੋਰ ਜੋ ਲੋੜਵੰਦਾਂ ਦੀ, ਜਿਨ੍ਹਾਂ ਨੂੰ ਸ਼ੂਗਰ ਆ, ਬਲੱਡ ਪ੍ਰੈਸ਼ਰ ਆ, ਹਾਰਟ ਦੀ ਪ੍ਰੋਬਲਮ ਆ, ਉਹ ਸਾਡੇ ਕੋਲੇ ਆਪਣਾ ਨਾਮ ਰਜਿਸਟਰਡ ਕਰਾ ਕੇ ਆਪਣੀ ਮੈਡੀਸਨ ਪੱਕੀ ਇੱਥੋਂ ਲੈ ਸਕਦਾ।
ਜਿਹੜਾ ਕੈਂਪ ਆ ਜੀ, ਇਹ ਸ਼ਹੀਦ ਸਿੰਘ ਫਾਊਂਡੇਸ਼ਨ ਵੱਲੋਂ ਤੇ ਨਾਲ ਲੈਬੋਰਟਰੀ ਟੈਸਟ ਜਿਹੜੇ ਉਹ ਬਾਬਾ ਇੰਦਰ ਸਿੰਘ ਜੀ ਲੈਬੋਰਟਰੀ ਇਲਮੇ ਵਾਲਾ ਵੱਲੋਂ ਚਲਾਇਆ ਜਾ ਰਿਹਾ ਵਾ।
ਠੀਕ ਹੈ।
ਤੇ ਬਾਹਰ ਦੇ ਸੰਗਤਾਂ ਨੇ ਬਥੇਰਾ ਸਹਿਯੋਗ ਆ ਤੇ ਇਲਾਕੇ ਦੇ ਸੰਗਤਾਂ ਸਹਿਯੋਗ ਕਰ ਰਹੀਆਂ ਵਾ।
ਗੁਰੂ ਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਪਿੰਡ ਫਤਿਹਗੜ੍ਹ ਸਭਰਾ, ਰਾਜੀ ਸਭਰਾ, ਜਿਹੜੇ ਤੁਸੀਂ ਬੰਨ੍ਹ ਵਾਲੇ ਇਲਾਕੇ ਆ, ਇੱਥੇ ਅਸੀਂ ਪਹੁੰਚੇ ਹੋਏ ਹਾਂ। ਅੱਜ ਸ਼ਹੀਦ ਸਿੰਘ ਫਾਊਂਡੇਸ਼ਨ ਵੱਲੋਂ ਅੱਜ ਹੜ੍ਹ ਪੀੜਤਾਂ ਲਈ ਕੈਂਪ ਤੇ ਹੋਰ ਤਰ੍ਹਾਂ ਦੇ ਹਰ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਜਾਰੀ ਨੇ, ਤੁਸੀਂ ਵੀਡੀਓ ਦੇ ਜ਼ਰੀਏ ਦੇਖ ਸਕਦੇ ਹੋ। ਸੰਤ ਬਾਬਾ ਇੰਦਰ ਸਿੰਘ ਜੀ ਚੈਰੀਟੇਬਲ ਲੈਬੋਰਟਰੀ, ਗੁਰਦੁਆਰਾ ਸ਼ਹੀਦ ਸਿੰਘ ਪਿੰਡ ਇਲਮੇਵਾਲਾ ਫਿਰੋਜ਼ਪੁਰ, ਉਹਨਾਂ ਵੱਲੋਂ ਤੇ ਇੱਥੇ ਮਹਾਂਪੁਰਖ ਜੀ, ਬਾਬਾ ਜੀ, ਹੋਰ ਇਲਾਕੇ ਦੀ ਸੰਗਤ ਤੇ ਫਾਊਂਡੇਸ਼ਨ ਵੱਲੋਂ ਜਿਹੜਾ ਇੱਥੇ ਸ਼ਹੀਦ ਸਿੰਘ ਫਾਊਂਡੇਸ਼ਨ ਵੱਲੋਂ ਜਿਹੜਾ ਮੈਡੀਕਲ ਕੈਂਪ ਲਗਾਇਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਜਿਸ ਤਰ੍ਹਾਂ ਦਵਾਈਆਂ ਦਾ ਪ੍ਰਬੰਧ ਆ ਜਾਂ ਇੱਥੇ ਸੰਗਤ ਪਹੁੰਚੀ ਹੈ ਉਹਨਾਂ ਦਾ ਇਲਾਜ ਵਾਸਤੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਹਾਂਜੀ, ਵਾਹਿਗੁਰੂ ਜੀ, ਕਰਿਓ ਬਚਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੜ੍ਹ ਪ੍ਰਭਾਵਿਤ ਲੋਕਾਂ ਵਾਸਤੇ, ਸੰਗਤਾਂ ਵਾਸਤੇ ਸ਼ਹੀਦ ਸਿੰਘ ਫਾਊਂਡੇਸ਼ਨ ਵੱਲੋਂ ਸਾਡੇ ਡਾਕਟਰ ਟਹਿਲ ਸਿੰਘ ਜੀ ਤੇ ਬਾਬਾ ਸ਼ਾਮ ਸਿੰਘ ਜੀ, ਹੋਰ ਵੀ ਇਹਨਾਂ ਦੇ ਨਾਲ ਜਿੰਨੇ ਵੀ ਪਤਵੰਤੇ ਸੱਜਣ ਨੇ, ਸੰਜੋਗੀ ਸੱਜਣ ਨੇ, ਦਾਨੀ ਸੱਜਣ ਨੇ, ਉਹਨਾਂ ਨੇ ਇਹ ਮੈਡੀਕਲ ਕੈਂਪ ਲਾਇਆ, ਫ੍ਰੀ ਦਵਾਈਆਂ ਇੱਥੇ ਦੇ ਰਹੇ ਨੇ, ਨਾਲ ਚਾਹ ਦਾ ਲੰਗਰ ਵੀ ਚੱਲ ਰਿਹਾ ਹੈ। ਅਤੇ ਗੁਰਦੁਆਰਾ ਸ਼ਹੀਦ ਸਿੰਘ ਪਿੰਡ ਇਲਮੇ ਵਾਲੇ ਵੱਲੋਂ ਸੰਤ ਬਾਬਾ ਇੰਦਰ ਸਿੰਘ ਜੀ ਚੈਰੀਟੇਬਲ ਲੈਬੋਰਟਰੀ ਵੱਲੋਂ ਇੱਥੇ ਫ੍ਰੀ ਜਿਹੜੇ ਖੂਨ ਦੇ ਜਿਹੜੇ ਸੈਂਪਲ ਨੇ, ਫ੍ਰੀ ਇੱਥੇ ਰਿਪੋਰਟਾਂ ਦਿੱਤੀਆਂ ਜਾਣਗੀਆਂ, ਫ੍ਰੀ ਸੈਂਪਲ ਲਏ ਜਾਣਗੇ।
ਠੀਕ ਹੈ ਜੀ।
ਇਹ ਸਾਰੀਆਂ ਸੇਵਾਵਾਂ ਇਹਨਾਂ ਸਿੰਘਾਂ ਨਾਲ ਰਲ ਮਿਲ ਕੇ ਕੀਤੀਆਂ ਜਾ ਰਹੀਆਂ ਨੇ।
ਠੀਕ ਹੈ।
ਹਾਂਜੀ।
ਤੇ ਵਧੀਆ ਮਤਲਬ ਇਲਾਜ ਚੱਲ ਰਿਹਾ, ਜਿਹੜੇ ਲੋੜਵੰਦ ਤੱਕ ਜਿਹੜਾ ਇਲਾਜ ਸਹੀ?
ਹਾਂਜੀ, ਹਾਂਜੀ। ਟੈਸਟ ਵਗੈਰਾ। ਜਿਹੜੇ ਵੀ ਆਉਂਦੇ ਨੇ ਆਪਦਾ ਸੈਂਪਲ ਦੇ ਕੇ, ਉਸ ਹਿਸਾਬ ਨਾਲ, ਰਿਪੋਰਟ ਦੇ ਹਿਸਾਬ ਨਾਲ ਦਵਾਈਆਂ ਫਿਰ ਡਾਕਟਰ ਸਾਹਿਬ ਬੈਠੇ ਨੇ।
ਠੀਕ ਹੈ।
ਹੋਰ ਵੀ ਜਿਵੇਂ ਦੀ ਸੇਵਾ ਆਉਂਦੀ ਏ, ਉਹ ਕਰਾਂਗੇ ਇੱਥੇ ਸੇਵਾ ਹੜ੍ਹ ਪ੍ਰਭਾਵਿਤ ਵਾਸਤੇ।
ਠੀਕ ਹੈ, ਠੀਕ ਹੈ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕਰਿਓ ਬੇਨਤੀ ਜੀ।
ਇਹ ਸ਼ਹੀਦ ਸਿੰਘ ਫਾਊਂਡੇਸ਼ਨ ਵੱਲੋਂ ਤੇ ਬਾਬਾ ਦੀਪ ਸਿੰਘ, ਅਮਰ ਸਿੰਘ ਇਲਮੇ ਵਾਲੇ, ਬਾਬਾ ਇੰਦਰ ਸਿੰਘ ਵੱਲੋਂ ਸਾਂਝਾ ਕੈਂਪ ਲਗਾਇਆ ਗਿਆ ਵਾ।
ਜੋ ਮੱਲਾਂ ਵਾਲੇ ਦੀਆਂ, ਆਪਣੇ ਜ਼ਿਲ੍ਹੇ ਫਿਰੋਜ਼ਪੁਰ ਦੀਆਂ ਸੰਗਤਾਂ ਵੱਲੋਂ ਸਾਰੇ NRI ਵੀਰਾਂ ਦੇ ਸਹਿਯੋਗ ਨਾਲ ਇਹ ਕੈਂਪ ਚੱਲ ਰਿਹਾ ਵਾ। ਤੇ ਬੜੀ ਮਹਾਰਾਜ ਦੀ ਕਿਰਪਾ, ਸਵੇਰ ਦੇ ਆਏ ਆ। ਜਿੰਨੇ ਦਿਨ ਵੀ ਸਹਿਯੋਗ ਸੰਗਤਾਂ ਦਾ ਹੋਇਆ, ਓਨੇ ਦਿਨ ਇੱਥੇ ਸੇਵਾ ਕਰਾਂਗੇ। ਤੇ ਨਾਲ ਚਾਹ ਤੇ ਬਿਸਕੁਟਾਂ ਦਾ ਲੰਗਰ ਵੀ ਨਾਲ ਸੇਵਾ ਚੱਲ ਰਹੀ ਹੈ।
ਹਾਂਜੀ, ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ। ਸੋ ਡਾਕਟਰ ਬਲਜੀਤ ਸਿੰਘ ਨਾਲ ਆਪਾਂ ਵੀ ਗੱਲਬਾਤ ਕਰ ਲਾਂਗੇ। ਡਾਕਟਰ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਹਾਂਜੀ ਵਾਹਿਗੁਰੂ ਜੀ।
ਇਹ ਜੀ ਕੈਂਪ ਅੱਜ ਨਹੀਂ, ਇਹਦੀ ਆਉਣ ਵਾਲੇ ਲੰਮੇ ਸਮੇਂ ਤੱਕ ਜਿਹੜਾ ਸਾਡਾ ਕੈਂਪ ਚੱਲੂ, ਇਹਦੇ 'ਚ ਫ੍ਰੀ ਕਾਸਟ ਅਸੀਂ ਟੈਸਟ ਕਰਾਂਗੇ, ਜੋ RFT, LFT, lipid profile, ਜੋ ਜੈਨੂਅਨ ਟੈਸਟ 1100-1200 ਦੇ ਬਾਜ਼ਾਰ 'ਚ ਹੁੰਦੇ, ਉਹ ਬਾਬਾ ਜੀ ਵੱਲੋਂ ਸਾਨੂੰ ਹੁਕਮ ਹੋਇਆ ਹੈ। ਬਿਲਕੁਲ ਬਾਬਾ ਇੰਦਰ ਸਿੰਘ ਚੈਰੀਟੇਬਲ ਲੈਬੋਰਟਰੀ ਵੱਲੋਂ ਬਿਲਕੁਲ ਫ੍ਰੀ ਕਰ ਰਹੇ ਹਾਂ ਔਰ ਇਹ ਲੰਮਾ ਸਮਾਂ ਚੱਲੂ। ਨਾਲ ਅਸੀਂ ਮੈਡੀਕਲ ਕੈਂਪ ਵੀ ਲਵਾਇਆ। ਹੋਰ ਜੋ ਲੋੜਵੰਦਾਂ ਦੀ, ਜਿਨ੍ਹਾਂ ਨੂੰ ਸ਼ੂਗਰ ਆ, ਬਲੱਡ ਪ੍ਰੈਸ਼ਰ ਆ, ਹਾਰਟ ਦੀ ਪ੍ਰੋਬਲਮ ਆ, ਉਹ ਸਾਡੇ ਕੋਲੇ ਆਪਣਾ ਨਾਮ ਰਜਿਸਟਰਡ ਕਰਾ ਕੇ ਆਪਣੀ ਮੈਡੀਸਨ ਪੱਕੀ ਇੱਥੋਂ ਲੈ ਸਕਦਾ। ਵਾਹਿਗੁਰੂ ਜੀ ਕਾ ਖਾਲਸਾ।
ਡਾਕਟਰ ਸਾਹਿਬ ਜੀ, ਜਿਸ ਤਰ੍ਹਾਂ ਜਿਹੜਾ ਇੱਥੇ ਹੁਣ ਹੜ੍ਹ ਪ੍ਰਭਾਵਿਤ ਜਿਹੜੇ ਲੋਕ ਹੈਗੇ ਆ ਜਾਂ ਇੱਥੇ ਬੈਠੇ ਆ ਲੋਕ ਘਰਾਂ ਦੇ ਵਿੱਚ, ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਆ ਰਹੀਆਂ ਜਾਂ ਕਿਸ ਤਰ੍ਹਾਂ ਦੇ ਇੱਥੇ ਤੁਹਾਡੇ ਸਾਹਮਣੇ ਜਿਹੜੇ
ਜੀ, ਜੀ। ਵੇਖੋ ਜੀ, ਬਹੁਤ ਸਾਰੀਆਂ ਮੁਸ਼ਕਲਾਂ। ਹੁਣ ਜਿਵੇਂ ਪਾਣੀ ਖੜਾ, ਅੱਗੇ ਜਾ ਕੇ ਬਹੁਤ ਸਾਰੇ ਸਕਿਨ ਦੇ ਡਿਸੀਜ਼ ਹੋਣੇ ਆ, ਵਾਇਰਲ ਬੁਖਾਰ, ਇਨਫੈਕਸ਼ਨ, ਹਰ ਚੀਜ਼ ਦਾ ਸਾਡੇ ਕੋਲੇ, ਮਲੇਰੀਆ ਹੋ ਗਿਆ, ਡੇਂਗੂ ਹੋ ਗਿਆ, ਡਾਹਲ ਹੋ ਗਿਆ, ਉਹ ਹਰ ਤਰ੍ਹਾਂ ਦਾ ਸਾਡੇ ਕੋਲੇ ਟੈਸਟ ਵੀ ਫ੍ਰੀ ਆ ਔਰ ਮੈਡੀਸਨ ਵੀ ਅਸੀਂ ਪ੍ਰੋਵਾਈਡ ਕਰਾਂਗੇ। ਟੈਸਟ ਕਰਕੇ ਫਿਰ ਮੈਡੀਸਨ। ਜਿਨ੍ਹਾਂ ਨੂੰ ਕੋਈ ਲੌਂਗ ਜਾਂ ਪਰਮਾਨੈਂਟ ਦੂਸਰੇ ਡਿਸੀਜ਼ ਆ, ਉਹਨਾਂ ਲਈ ਵੀ ਅਸੀਂ ਨਾਲ ਇਲੈਕਟ੍ਰੋ ਹੋਮਿਓਪੈਥੀ ਦਾ ਕੈਂਪ ਲਵਾ ਕੇ ਉਹਨਾਂ ਦੁਆਰਾ ਫ੍ਰੀ ਦਵਾਈਆਂ ਦੇਵਾਂਗੇ।
ਠੀਕ ਹੈ, ਕੋਈ ਹਦਾਇਤ ਵੀ ਤੁਸੀਂ, ਜਿਸ ਤਰ੍ਹਾਂ ਪਾਣੀ ਕੋਈ ਦੂਸ਼ਿਤ ਹੈ ਜਾਂ ਕਿਸ ਤਰ੍ਹਾਂ ਕੋਈ ਹਦਾਇਤ ਵੀ ਕਰੋਗੇ ਜਿਹੜੇ ਅੰਦਰ ਬੈਠੇ
ਬਿਲਕੁਲ ਜੀ, ਬਿਲਕੁਲ। ਇੱਕ ਤਾਂ ਪੀਣ ਵਾਲੇ ਪਾਣੀ ਦੀ ਵੀ ਸਾਫ਼ ਪੀਣਾ ਚਾਹੀਦਾ, ਤਲੀਆਂ ਚੀਜ਼ਾਂ, ਬਜ਼ਾਰੀ ਚੀਜ਼ਾਂ, ਇਹਨਾਂ ਤੋਂ ਬਚਣਾ ਚਾਹੀਦਾ। ਪਾਣੀ ਦੇ ਵਿੱਚ ਜ਼ਿਆਦਾ ਨਾ ਵੜੋ, ਕਿਉਂਕਿ ਪਿਛਲੇ ਵਾਰ ਸਾਲ ਵੀ ਜਦੋਂ ਸਾਨੂੰ ਪਤਾ ਇਸੇ ਪ੍ਰੋਬਲਮ ਆਈ ਸੀ, ਪੈਰ ਹੱਥ ਮਤਲਬ ਕਾਫੀ ਖਰਾਬ ਹੋ ਗਏ, ਇਨਫੈਕਟਡ ਹੋ ਗਈ ਸਕਿਨ ਦੀ ਪ੍ਰੋਬਲਮ, ਅੱਖਾਂ ਦੀ ਆਉਂਦੀ, ਹੋਰ ਬਹੁਤ ਸਾਰੀਆਂ ਪ੍ਰੋਬਲਮ ਆਉਂਦੀਆਂ।
ਠੀਕ।
ਕੋਈ ਬਾਬਾ ਜੀ ਦੇ ਸਹਿਯੋਗ ਨਾਲ ਲੱਗੇ ਆ ਜੀ, ਪ੍ਰਮਾਤਮਾ ਦੀ ਕਿਰਪਾ ਚਾਹੀਦੀ, ਜਿੰਨੇ ਜੋਗੇ ਹੋਏ ਸੇਵਾ 'ਚ ਹਾਜ਼ਰ ਹੈ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ। ਸੋ ਹੋਰ ਵੀ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਸ਼ਹੀਦ ਸਿੰਘ ਫਾਊਂਡੇਸ਼ਨ ਵੱਲੋਂ ਹੜ੍ਹ ਪੀੜਤ ਸੰਗਤਾਂ ਲਈ ਮੈਡੀਕਲ ਕੈਂਪ ਅਤੇ ਹਰ ਤਰ੍ਹਾਂ ਦੀ ਸੇਵਾ ਹਾਜ਼ਰ ਹੈ। ਤਾਂ ਨਾਲ ਹੀ ਜਿਹੜਾ ਸੰਤ ਬਾਬਾ ਇੰਦਰ ਸਿੰਘ ਜੀ ਚੈਰੀਟੇਬਲ ਲੈਬੋਰਟਰੀ, ਗੁਰਦੁਆਰਾ ਸ਼ਹੀਦ ਸਿੰਘ ਪਿੰਡ ਇਲਮੇਵਾਲਾ ਫਿਰੋਜ਼ਪੁਰ ਵੱਲੋਂ ਲਗਾਤਾਰ ਜਿਹੜੀਆਂ ਸੇਵਾਵਾਂ ਇੱਥੇ ਚੱਲ ਰਹੀਆਂ ਹੈਗੀਆਂ। ਸੋ ਇਸ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ, ਸਾਡਾ ਜਿਹੜਾ ਪੇਜ, ਸਾਡਾ ਚੈਨਲ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।